ਮਿੰਟੂ ਜੀ, ਅਗਲੀ ਖਬਰ ਵੱਲ ਆਪਾਂ ਵੱਧਦੇ ਹਾਂ। ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਪਰਿਕਰਮਾ ਦੇ ਵਿੱਚ ਕੁੜੀ ਵੱਲੋਂ ਕੋਈ yoga ਪਰਫਾਰਮ ਕਰਦੇ ਹੋਏ ਉਹਦੀਆਂ ਫੋਟੋਜ਼ ਜਿਹੜੀਆਂ ਵਾਇਰਲ ਹੋਈਆਂ ਨੇ, ਉਹ ਮੁੱਦਾ ਧਾਰਮਿਕ ਜਿਹੜਾ ਭਾਵਨਾਵਾਂ ਦੇ ਨਾਲ ਜੁੜ ਗਿਆ। ਉਹਦੇ ਕਰਕੇ ਹੁਣ SGPC ਵੱਲੋਂ ਵੀ ਬਿਆਨ ਆ ਰਹੇ ਨੇ, ਉਹ ਕੁੜੀ ਵੱਲੋਂ ਵੀ ਉਹਨੇ ਆਨਲਾਈਨ ਹੋ ਕੇ ਜਾਂ ਸਟੋਰੀਜ਼ ਵਗੈਰਾ ਦੇ ਵਿੱਚ ਉਹਨੇ ਵੀ ਮਾਫੀ ਵੀ ਮੰਗੀ, ਕੁਛ ਉਹਨੇ ਇਲਜ਼ਾਮ ਵੀ ਲਾਏ। ਤਾਂ ਇਹ ਮਸਲਾ ਜਿਹੜਾ ਉਹ ਭਖ ਗਿਆ ਜ਼ਿਆਦਾ, ਇਹਨੂੰ ਵੀ ਥੋੜ੍ਹਾ ਸਪਸ਼ਟ ਕਰੋ, ਕਲੀਅਰ ਕਰੋ ਕਿਹਦੀ ਕਿੱਥੇ ਗਲਤੀ ਹੈ ਤੇ ਕੀ ਇਹ ਜਾਇਜ਼ ਸੀਗਾ ਵੀ ਧਾਰਮਿਕ ਥਾਂ ਤੇ ਜਾ ਕੇ ਇਸ ਤਰ੍ਹਾਂ yoga ਪਰਫਾਰਮ ਕਰਨਾ?
ਜੀ ਜੀ, ਤੁਸੀਂ ਕਰ ਕੁਰ ਲੈਂਦੇ ਜੇ yoga ਕਿ ਨਹੀਂ?
ਜੀ ਬਿਲਕੁਲ ਕਰਨਾ ਪੈਂਦਾ। ਹੁਣ ਜੋ ਟੀਵੀ ਦੇ ਸਾਹਮਣੇ ਆਉਣਾ ਤੇ ਦਰਸ਼ਕਾਂ ਦੇ ਸਾਹਮਣੇ ਆਉਣਾ, ਤਾਂ ਹੁਣ ਮੈਂ ਥੋੜ੍ਹਾ ਹੋਰ ਐਕਟਿਵ ਹੋ ਗਿਆ, ਮੈਨੂੰ ਲੱਗਦਾ ਵੀ ਹੁਣ ਥੋੜ੍ਹਾ ਵੱਧ ਕਰਨਾ ਪੈਣਾ ਪਹਿਲਾਂ ਨਾਲੋਂ ਵੀ।
ਨਹੀਂ ਨਹੀਂ, ਅੱਛਾ, yoga ਕਰ ਲੈਂਦੇ ਜੇ?
ਹਾਂ, ਪਰ ਮੈਂ ਜੀ ਇੱਕ ਚੀਜ਼ ਮੈਂ ਧਿਆਨ ਰੱਖਦਾ ਵੀ yoga ਕਰਨ ਵਾਸਤੇ ਯੋਗ ਜਗ੍ਹਾ ਹੋਣੀ ਚਾਹੀਦੀ ਹੈ, ਹਰ ਥਾਂ 'ਤੇ ਆਪਾਂ ਨਹੀਂ ਕੋਈ ਕੰਮ ਕਰ ਸਕਦੇ।
ਯੋਗ ਜਗ੍ਹਾ ਹੋਣੀ ਚਾਹੀਦੀ। ਕਿਆ ਬਾਤ ਹੈ, ਤੁਸੀਂ ਆਪ ਸਿਆਣੇ ਹੋ, ਲੋਕਾਂ ਦੇ ਧੀਆਂ ਪੁੱਤ ਸਿਆਣੇ ਹੁੰਦੇ ਆ।
ਹਾਂ ਜੀ।
ਗੱਲ ਇਹ ਆ ਕਿ ਦਰੁਸਤ ਹੈ ਕਿ ਜਗ੍ਹਾ ਦੇਖੋ, ਯੋਗ ਮਾੜੀ ਚੀਜ਼ ਨਹੀਂ ਹੈ।
ਜੀ ਬਿਲਕੁਲ।
ਯੋਗ ਅੱਜ ਦੇ ਦੌਰ ਦੇ ਵਿੱਚ ਤਾਂ ਤੁਸੀਂ ਦੇਖੋ ਕਿ ਹੁਣ ਡਾਕਟਰ ਵੀ ਸਲਾਹ ਦਿੰਦੇ ਆ, ਤੇ ਖਾਸ ਤੌਰ ਤੇ ਆ ਜਿਹੜਾ ਸਟ੍ਰੈਸ ਵਾਲਾ ਕੰਮ ਚੱਲਿਆ, ਇਹਦੇ 'ਚ ਵੀ ਕਹਿੰਦੇ ਆ ਕਿ ਬਈ ਯੋਗ ਜ਼ਰੂਰ ਕੀਤਾ ਜਾਣਾ ਚਾਹੀਦਾ।
ਜੀ ਜੀ। ਹਾਂਜੀ ਹਾਂਜੀ ਬਿਲਕੁਲ।
ਪਰ ਆਹ ਗੱਲ ਜਿਹੜੀ ਆ ਉਹ ਤੁਸੀਂ ਬੜੀ ਕਹਿ ਲਓ ਕਿ ਲੱਖ ਟਕੇ ਦੀ ਕੀਤੀ ਆ ਕਿ ਤੁਹਾਨੂੰ ਯੋਗ ਕਰਨ ਵਾਸਤੇ ਯੋਗ ਜਗ੍ਹਾ ਦੀ ਚੋਣ ਜਿਹੜੀ ਹੈ ਉਹ ਜ਼ਰੂਰ ਕਰਨੀ ਚਾਹੀਦੀ ਆ।
ਜਗ੍ਹਾ ਚਾਹੀਦੀ ਜੀ।
ਦੇਖੋ, ਇਸ ਬੀਬੀ ਨੇ ਜੋ ਕੀਤਾ ਹੈ,
ਹੂੰ
ਮੇਰੀ ਨਜ਼ਰ ਦੇ ਵਿੱਚ ਦੇਖੋ, ਹਾਲਾਂਕਿ ਮੈਂ ਧਾਰਮਿਕ ਤੌਰ ਤੇ ਜਿੱਦਾਂ ਕਹਿ ਲਓ ਕਿ ਇੱਕ ਖੁੱਲੇ ਵਿਚਾਰਾਂ ਵਾਲਾ ਆਦਮੀ ਆ, ਆਪਾਂ ਨੂੰ ਨਾ ਕਿਸੇ ਨਾਲ ਕੋਈ ਦਿੱਕਤ ਹੈ ਕਿਸੇ ਦੇ ਧਰਮ ਤੋਂ, ਨਾ ਕੋਈ ਮਤਲਬ ਕਿ ਆਸਤਕ ਹੈ ਨਾਸਤਿਕ ਹੈ, ਮੈਨੂੰ ਕੋਈ ਮਤਲਬ ਕਿ ਉਸ ਚੀਜ਼ ਨਾਲ ਨਹੀਂ ਹੈ।
ਜੀ। ਕੱਟੜ ਨਹੀਂ ਹਾਂ ਆਪਾਂ ਉਸ ਚੀਜ਼ ਨੂੰ ਲੈ ਕੇ, ਬਿਲਕੁਲ ਜੀ।
ਪਰ ਖੁਦ ਸੱਚ ਜਾਣਿਓ ਕਿ ਜਿਸ ਤਰ੍ਹਾਂ ਦੀ ਉਸਨੇ ਹਰਕਤ ਕੀਤੀ, ਖਾਸ ਤੌਰ ਤੇ ਜੇ ਤਾਂ ਉਹ ਮੈਡੀਟੇਸ਼ਨ ਦੀ ਮੁਦਰਾ ਚ ਹੁੰਦੀ ਨਾ, ਤਦ ਵੀ ਕੋਈ ਮੈਨੂੰ ਲੱਗਦਾ ਕਿ ਐਡਾ ਵੱਡਾ ਇਸ਼ੂ ਨਹੀਂ ਸੀ ਬਣਨਾ।
ਹੂੰ ਕਿਉਂਕਿ ਅਕਸਰ ਆਪਾਂ ਬੈਠ ਜਾਂਦੇ ਹਾਂ ਜੀ, ਆਪਾਂ ਮੋਸਟਲੀ ਆਪਾਂ ਹੱਥ ਜੋੜ ਕੇ ਬੈਠ ਜਾਂਦੇ ਹਾਂ ਉੱਦਾਂ ਹੈ ਨਾ।
ਹਾਂ, ਬੈਠ ਜਾਂਦੇ ਆਪਾਂ, ਧਿਆਨ ਲਾ ਲੈਂਦੇ, ਕੋਈ ਗੱਲ ਨਹੀਂ ਹੈ। ਹਾਂ, ਉਹ ਤੁਸੀਂ yoga ਵਾਲੀ ਮੁਦਰਾ 'ਚ ਵੀ ਬਹਿ ਜਾਓਗੇ ਤਾਂ ਕੋਈ ਦਿੱਕਤ ਨਹੀਂ ਹੈ।
ਜੀ।
ਪਰ ਦਿੱਕਤ ਕਿੱਥੇ ਆਈ ਕਿ ਉਹਨੇ ਤੇ ਲੱਤਾਂ ਤਾਂ ਚੁੱਕੀਆਂ ਹੋਈਆਂ ਨੇ, ਤੇ ਉਹ ਤੇ ਮਤਲਬ ਕੀ ਉਹਨੂੰ ਕਹਿੰਦੇ ਸ਼ੀਰਸ਼ ਆਸਨ, ਇੱਕ ਤੇ ਰਾਮਦੇਵ ਨੇ ਸਾਰਿਆਂ ਨੂੰ ਸਿਖਾ ਦਿੱਤੇ ਆ, ਤਾਂ ਉਹ ਤੇ ਸਵੇਰੇ ਤੜਕੇ ਕੰਧਾਂ ਨਾਲ ਲਵਾ ਦਿੰਦਾ ਸੀਗਾ ਉਸ ਟਾਈਮ।
ਹੂੰ ਜੀ। ਹੂੰ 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 ਜੀ।
ਯੋਗ ਦਾ ਬਾਈ ਰਾਮਦੇਵ ਦਾ ਇਹ ਬਹੁਤ ਕੰਮ ਚੱਲਿਆ।
ਜੀ।
ਖੈਰ, ਹੁਣ ਗੱਲ ਇਹ ਹੈ ਕਿ ਉਹ ਬਹੁਤ, ਮੈਂ ਸਮਝਦਾ ਕਿ ਬਹੁਤ ਹੀ ਘਟੀਆ ਸੀਗਾ।
ਜੀ।
ਘਟੀਆ ਇਸ ਕਰਕੇ ਕਹਿ ਰਿਹਾ ਮੈਂ, ਇੱਕ ਨਾ ਪੰਜਾਬੀ ਚ ਕਹਾਵਤ ਆ, ਪੰਜਾਬੀ ਚ ਕਹਾਵਤ ਇਹ ਆ ਕਿ ਪੰਡ ਦਾ ਪੂਰਾ ਤੇ ਅਕਲ ਦਾ ਊਰਾ।
ਜੀ। ਜੀ, ਥੋੜ੍ਹਾ ਸਮਝਾ ਵੀ ਦਿਓ।
ਮਤਲਬ ਪੰਡ ਦਾ ਪੂਰਾ, ਪੰਡ ਦਾ ਪੂਰਾ ਮਤਲਬ ਕਿ ਬਾਕੀ ਸਾਰੀਆਂ ਗੱਲਾਂ ਤੋਂ ਤੇ ਉਹ ਆਪਣੇ ਆਪ ਨੂੰ ਖਰਾ ਸਮਝਦਾ ਆ, ਪਰ ਅਕਲੋਂ ਊਰਾ ਹੈ, ਪੰਡ ਦਾ ਪੂਰਾ ਹੈ।
ਜੀ। ਹੂੰ ਜੀ।
ਤਾਂ ਗੱਲ ਇਹ ਆ ਕਿ ਹੁਣ ਤੁਸੀਂ ਬੀਬੀ ਜੀ ਦੇ ਬਿਆਨ ਦੇਖੋ, ਪੜ੍ਹੀ ਲਿਖੀ ਆ, ਉਹਦੀ ਜਾ ਕੇ ਪ੍ਰੋਫਾਈਲ ਚੈੱਕ ਕਰੋ, ਫੈਸ਼ਨ ਡਿਜ਼ਾਈਨਰ ਵੀ ਆ, ਹੋਰ ਵੀ ਮਤਲਬ ਕਿ ਪ੍ਰਭਾਵਿਤ ਕਰਨ ਵਾਲੇ ਜਿਹੜੇ ਚਿਹਰੇ ਹੁੰਦੇ ਅੱਜ ਕੱਲ੍ਹ, ਜਿਨ੍ਹਾਂ ਵਾਸਤੇ ਉਹ ਸ਼ਬਦ ਇਸਤੇਮਾਲ ਕਰਦੇ ਨੇ, ਇਨਫਲੂਐਂਸਰ ਕੀ ਕਹਿੰਦੇ ਉਹਨੂੰ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ।
ਹੂੰ ਜੀ। ਜੀ ਜੀ ਜੀ। ਜੀ ਜੀ, ਇਨਫਲੂਐਂਸ, ਸੋਸ਼ਲ ਇਨਫਲੂਐਂਸਰ।
ਹਾਂ ਜੀ ਹਾਂ ਜੀ, ਉਹ ਵੀ ਆ, ਸਾਰਾ ਕੁਝ ਕਰਦੀ ਆ।
ਜੀ।
ਹੁਣ ਤੁਸੀਂ ਮੈਨੂੰ ਦੱਸੋ ਕਿ ਜਿਸ ਬੀਬੀ ਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਗਿਆਨ ਹੈ, ਕੱਲੀ ਕੱਲੀ ਉਹ ਗੱਲ ਦੱਸੀ ਜਾ ਰਹੀ ਆ, ਉਹਨੇ ਤੇ ਉੱਨੀ ਸੌ ਪੰਜ ਵਾਲੀ ਇੱਕ ਫੋਟੋ ਪਾ ਰੱਖੀ ਆ, ਉਹਨੇ ਕਈ ਹੋਰ ਫੋਟੋਆਂ ਚੱਕ ਕੇ ਪਾ ਦਿੱਤੀਆਂ, ਮਤਲਬ ਕਿ ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਸੀਗਾ, ਉਹਨੇ ਕਿੱਦਾਂ ਸਫਾਈ ਦੇਣੀ ਹੈ, ਕਿੱਦਾਂ ਫੋਟੋ ਪਾਈ ਹੈ, ਸਭ ਕੁਝ yoga ਡੇ ਦਾ ਉਹਨੂੰ ਪਤਾ ਹੈ।
ਹੂੰ। ਜੀ ਜੀ। ਹੂੰ ਹੂੰ ਹੂੰ। ਜੀ। ਜੀ। ਜੀ ਜੀ ਜੀ।
ਉਹਨੂੰ ਇਹ ਨਹੀਂ ਪਤਾ ਕਿ ਬਈ ਇਹ ਚੀਜ਼ ਉੱਥੇ ਗਲਤ ਆ।
ਹੂੰ।
ਅੱਜ ਹੁਣ ਸਾਰਾ ਕੁਝ ਉਹਦਾ ਬਈ ਆਪਾਂ ਦੇਖ ਰਹੇ ਹਾਂ ਕਿ ਇੰਨੇ ਫੋਲੋਅਰ ਹੈ, ਫਲਾਂ ਢਮਕਾ।
ਹੂੰ।
ਗੱਲ ਇਹ ਆ ਕਿ ਇਸ ਬੀਬੀ ਨੂੰ ਇੰਨਾ ਨਹੀਂ ਪਤਾ। ਚਲੋ ਇਹ ਸਨਾਤਨ ਤੋਂ ਆਉਂਦੀ ਆ, ਹਿੰਦੂ ਧਰਮ ਤੋਂ ਆਉਂਦੀ ਆ, ਇਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਗਨਨਾਥਪੁਰੀ ਬਹੁਤ ਵੱਡਾ ਸ਼ਰਧਾ ਦਾ ਕੇਂਦਰ ਆ ਹਿੰਦੂ ਧਰਮ ਵਾਸਤੇ।
ਜੀ। ਹੂੰ। ਕੇਂਦਰ ਹੈ ਜੀ, ਬਿਲਕੁਲ। ਜੀ।
ਜਗਨਨਾਥਪੁਰੀ ਦੇ ਵਿੱਚ ਉਹਨਾਂ ਦਾ ਬਕਾਇਦਾ ਡਰੈਸ ਕੋਡ ਹੈ
ਹੂੰ।
ਜਿਹੜਾ ਕਿ ਕੁਝ ਮਹੀਨੇ ਪਹਿਲਾਂ ਲਾਗੂ ਹੋ ਗਿਆ। ਮਤਲਬ ਕਿ ਆ ਜਿਹੜੀ ਗੋਡਿਆਂ ਤੋਂ ਪਾੜ ਲੈਂਦੇ ਆ, ਪਾੜ ਕੀ ਲੈਂਦੇ, ਉਦਾਂ ਹੀ ਪਾਟੀ ਹੁੰਦੀ। ਮੈਂ ਵੀ ਪਾ ਪਾਉਣਾ ਹੁੰਦਾ ਕਈ ਵਾਰ, ਮੈਨੂੰ ਵੀ ਸ਼ੌਂਕ ਹੈਗਾ, ਸ਼ੌਂਕ ਮਰੇ ਥੋੜੀ ਆ, ਕੋਈ ਨਹੀਂ ਜੇ ਥੋੜੇ ਵਾਲ ਚਿੱਟੇ ਆ ਗਏ ਆ।
ਜੀ ਜੀ ਜੀ। ਜੀਨ ਜੀ। ਹੂੰ।
ਤੇ ਗੱਲ ਇਹ ਆ ਕਿ ਗੋਡਿਆਂ ਤੋਂ ਫਟੀ ਜੀਨ ਵੀ ਨਹੀਂ ਪਾ ਸਕਦੇ ਤੁਸੀਂ, ਸ਼ਾਰਟ ਨਹੀਂ ਪਾ ਸਕਦੇ, ਸ਼ਾਰਟ ਜਿਹੜੀਆਂ ਪਾਈਆਂ ਹੁੰਦੀਆਂ ਕੈਪਰੀ ਕੁਪਰੀ ਕਹਿ ਲਓ।
ਜੀ, ਬਿਲਕੁਲ। ਹੂੰ। ਹੂੰ। ਜੀ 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 ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਲਾਗੂ ਆ। ਜਦੋਂ ਤੁਹਾਨੂੰ ਇੰਨਾ ਗਿਆਨ ਹੈਗਾ, ਇੱਧਰ ਵੀ ਧਿਆਨ ਮਾਰ ਲਓ ਬਈ ਇਹ ਹਰੇਕ ਧਾਰਮਿਕ ਸਥਾਨ ਦੀ ਆਪਣੀ ਇੱਕ ਮਰਿਆਦਾ ਹੁੰਦੀ ਆ।
ਜੀ। ਮਰਿਆਦਾ ਹੈ, ਬਿਲਕੁਲ।
ਜਦੋਂ ਤੁਸੀਂ ਕਿਤੇ ਜਾ ਰਹੇ ਹੋ, ਤੁਹਾਨੂੰ yoga ਡੇ ਦਾ ਪਤਾ ਹੈ ਕਿ ਇੱਕੀ ਜੂਨ ਨੂੰ ਹੈ, ਤੁਹਾਨੂੰ ਹਰੇਕ ਚੀਜ਼ ਦਾ ਪਤਾ ਹੈ, ਤੇ ਤੁਹਾਨੂੰ ਇਹ ਨਹੀਂ ਪਤਾ ਕਿ ਉਸ ਧਾਰਮਿਕ ਸਥਾਨ ਦੀ ਮਰਿਆਦਾ ਕੀ ਹੈ।
ਜੀ। ਹੂੰ ਹੂੰ ਹੂੰ। ਜੀ ਜੀ। ਜੇ
ਮੈਂ ਕਹਿੰਦਾ ਕਿ ਜੇ ਅਸੀਂ ਕਿਸੇ ਮਤਲਬ ਕਿ ਨਾਨ ਹਿੰਦੂ ਹੋ ਕੇ ਕਿਸੇ ਹਿੰਦੂ ਧਾਰਮਿਕ ਸਥਾਨ ਤੇ ਜਾਣਾ ਤਾਂ ਸਾਨੂੰ ਨੌਲੇਜ ਹੋਣੀ ਚਾਹੀਦੀ ਆ।
ਜੀ।
ਕੁਝ ਜਗ੍ਹਾ ਉੱਥੇ ਜੇ ਤੁਸੀਂ ਅਰਚਨਾ ਪੂਜਾ ਕਰਨੀ ਹੈ ਤਾਂ ਤੁਹਾਨੂੰ ਉਸ ਤਰ੍ਹਾਂ ਪਹਿਰਾਵਾ ਸਭ ਕੁਝ ਉਸ ਤਰ੍ਹਾਂ ਹੀ ਕਰਨਾ ਪਊਗਾ।
ਬਿਲਕੁਲ। ਮਰਿਆਦਾ ਤਾਂ ਫਿਰ ਆਪਾਂ ਗੱਲ ਕਰ ਹੀ ਚੁੱਕੇ ਹਾਂ ਵੀ ਮਰਿਆਦਾ ਤਾਂ ਮਰਿਆਦਾ ਜੀ, ਉਹ ਆਪਾਂ ਨੂੰ ਚੇਤੇ ਰੱਖਣੀ ਪੈਣੀ।
ਮਰਿਆ ਬਿਲਕੁਲ ਕਿਸੇ ਵੀ ਧਾਰਮਿਕ ਕੇਂਦਰ ਦੀ, ਧਾਰਮਿਕ ਸਥਾਨ ਦੀ ਬਈ ਮਰਿਆਦਾ ਹੀ ਤੇ ਬੁਨਿਆਦ ਹੈ ਨਾ।
ਸਾਡਾ ਤਾਂ ਪੂਰਾ ਮੁਲਕ ਹੀ ਇਹ ਸੰਸਕ੍ਰਿਤੀ ਦੇ ਮਰਿਆਦਾ ਦੇ ਸਿਰ ਤੇ ਖੜਾ ਹੈ ਜੀ, ਅਸੀਂ ਮਾਣ ਹੀ ਇਸ ਗੱਲ ਦਾ ਕਰਦੇ
ਤੇ ਉਹ ਹੁਣ ਹਾਂਜੀ ਜੋ ਇਹ ਗੱਲ ਹੋਈ ਆ, ਹਾਲਾਂਕਿ SGPC ਤੇ ਇਹ ਵੀ ਕਹਿਣ ਡਈ ਆ ਕਿ ਇਹ ਬੀਬੀ ਆਈਓ ਹੀ ਇਸੇ ਕੰਮ ਨੂੰ ਆ, ਇਹਨੇ ਮੱਥਾ ਨਹੀਂ ਟੇਕਿਆ।
ਹਾਂ। ਜੀ। ਹੂੰ।
ਹੁਣ ਉਹ ਇਹਦੇ ਤੇ ਕਾਊਂਟਰ ਕਰਦੀ ਪਈ ਆ, ਉਹ ਕਹਿੰਦੀ ਕਿ ਤੁਸੀਂ ਸੀਸੀਟੀਵੀ ਪਬਲਿਕ ਕਰ ਦਿਓ, ਕਿਉਂਕਿ ਮੈਂ ਤੇ ਵੀਹ ਤਰੀਕ ਨੂੰ ਇੱਥੇ ਆ ਕੇ ਸੇਵਾ ਵੀ ਕੀਤੀ ਹੈ, ਮੱਥਾ ਵੀ ਟੇਕਿਆ।
ਜੀ। ਜੀ।
ਹੁਣ ਇਹਦੇ 'ਚ ਪਤਾ ਨਹੀਂ ਕੌਣ ਬਈ ਸੱਚਾ ਕੌਣ ਝੂਠਾ। ਫਿਰ ਉਹ ਕਹਿੰਦੀ ਆ ਕਿ ਮੈਨੂੰ ਧਮਕੀਆਂ ਮਿਲ ਰਹੀਆਂ ਨੇ।
ਹੂੰ। ਜੀ।
ਇਧਰੋਂ ਜਿਹੜੇ ਗਰੇਵਾਲ ਸਾਹਿਬ ਆ ਉਹ ਆਖਣ ਡਏ ਨੇ, ਕਹਿੰਦੇ ਕਿ ਜੀ ਸਿੱਖ ਕਦੇ ਧਮਕੀ ਨਹੀਂ ਦਿੰਦਾ, ਤੁਸੀਂ ਸਿੱਖਾਂ ਨੂੰ ਨਿਸ਼ਾਨੇ ਤੇ ਲੈ ਰਹੇ ਹੋ, ਸਗੋਂ ਬਦਨਾਮ ਕਰ ਰਹੇ ਹੋ, ਟਰੋਲ ਕਰਵਾ ਰਹੇ ਹੋ।
ਜੀ। ਹੂੰ। ਜੀ।
ਤੇ ਟਰੋਲਿੰਗ ਉੱਤੇ ਹੋ ਵੀ ਰਹੀ ਹੈ, ਦੋਵੇਂ ਪਾਸੇ ਤੋਂ ਹੋ ਰਹੀ ਆ।
ਜੀ, ਹੋ ਰਹੀ ਬਿਲਕੁਲ।
ਹਾਲਾਂਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ, ਹਾਂ ਪਤਾ ਨਹੀਂ ਹੁਣ ਸਰਟੀਫਿਕੇਟ ਤੇ ਹੈ ਨਹੀਂ, ਪਰ ਕਈਆਂ ਨੇ ਸਿੱਖ ਧਰਮ ਨਾਲ ਜੁੜੀਆਂ ਮਹਾਨ ਹਸਤੀਆਂ ਦੀਆਂ ਫੋਟੋਆਂ ਲਾਈਆਂ ਹੁੰਦੀਆਂ, ਪਰ ਜੋ ਗੰਦ ਬਕਦੇ ਆ ਨਾ, ਉਹ ਸਭ ਨੂੰ ਪਤਾ। ਉਹ ਗਰੇਵਾਲ ਸਾਹਿਬ ਚੈੱਕ ਕਰ ਲੈਣ ਉਹ ਕੌਣ ਨੇ, ਮੈਨੂੰ ਨਹੀਂ ਪਤਾ, ਪਰ ਇਦਾਂ ਦੇ ਲੋਕ ਹੈਗੇ ਆ।
ਜੀ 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 ਹਾਂ ਜੀ, ਬਿਲਕੁਲ।
ਤੇ ਰੇਪ ਵਾਲੀ ਜਾਂ ਕਿਸੇ ਨੂੰ ਮਾਰਨ ਵਾਲੀ ਉਹ ਧਮਕੀ ਨਹੀਂ ਦੇਣੀ ਚਾਹੀਦੀ, ਕਿਉਂਕਿ ਹਾਂਜੀ ਜਿਹੜਾ ਮੈਂ ਸਮਝਦਾ ਕਿ ਗੁਰੂ ਦਾ ਸਿੱਖ ਹੈ ਉਹ ਲੜਕੀ ਨੂੰ ਥੋੜ੍ਹੀ ਕਹੇਗਾ।
ਇਹ ਮੰਨਣ 'ਚ ਵੀ ਨਹੀਂ ਆਉਂਦਾ ਜੀ ਇੱਦਾਂ। ਨਹੀਂ ਇੱਦਾਂ ਕਰ ਜੀ ਜੀ।
ਔਰ ਦੂਜੀ ਗੱਲ ਇਹ ਹੈ ਕਿ ਉਹਦਾ ਇਹੀ ਜਿਹੜਾ ਸਟਾਈਲ ਆ ਨਾ, ਜੋ ਉਹ ਇੱਕ ਬਹਿਸ ਵੀ ਕਰ ਰਹੀ ਆ, ਇੱਧਰ ਉੱਧਰ ਗਲਤੀ ਵੀ ਮੰਨ ਰਹੀ ਆ, ਫਿਰ ਆਪਣੀਆਂ ਗੱਲਾਂ ਨੂੰ ਸਿੱਧ ਵੀ ਕਰ ਰਹੀ ਆ।
ਹੂੰ
ਇੱਕ ਫੋਟੋ ਕਿਸੇ ਅੰਗਰੇਜ਼ਣ ਦੀ ਪਾਈ ਬੈਠੀ ਆ, ਉਹਨੇ ਟੰਗ ਜੀ ਤਾਂ ਚੁੱਕੀ ਆ ਕਿ ਇਹ ਵੀ yoga ਕਰ ਰਹੀ ਆ।
ਹੂੰ ਜੀ
ਉਹ ਸਾਧੂ ਬੈਠੇ ਨੇ, ਪੁਰਾਣੇ ਸਮੇਂ ਦੀ ਕੋਈ ਤਸਵੀਰ ਆ, ਉਹ ਕਹਿੰਦੀ ਇਹ ਵੀ yoga ਕਰ ਰਹੇ ਨੇ।
ਜੀ
ਮਤਲਬ ਕਿ ਨਾਲੇ ਤਾਂ ਗਲਤੀ ਵੀ ਮੰਨ ਰਹੀ ਆ, ਨਾਲੇ ਆਪਣੀ ਹਰਕਤ ਨੂੰ ਸਿੱਧ ਕਰਨ 'ਚ ਵੀ ਲੱਗੀ ਆ ਕਿ ਇਹ ਸਹੀ ਆ।
ਜੀ। ਹਾਂ, ਪੁਸ਼ਟੀ ਵੀ ਕਰ ਰਹੀ ਹੈ ਵੀ ਉਹ ਆਪਣੇ ਆਪ ਨੂੰ ਸਾਬਤ ਕਰ ਰਹੀ ਹੈ ਨਾ।
ਸੋ ਇਸ ਕਰਕੇ ਚਲੋ ਮੈਂ ਤੇ ਵੈਸੇ ਇਸ ਹੱਕ ਦੇ ਵਿੱਚ ਰਹਿਣਾ ਕਿ ਕੋਈ ਮਾਫੀ ਮੰਗਦਾ ਠੀਕ ਆ, ਪਰ ਗੱਲ ਇਹ ਹੈ ਕਿ ਤੁਸੀਂ ਮਾਫੀ ਮੰਗਣ ਲਈ ਉਸ ਅਵਸਥਾ 'ਚ ਤੇ ਪਹੁੰਚੋ ਨਾ ਕਿ ਯਾਰ ਮੇਰੇ ਤੋਂ ਵੱਡੀ ਗਲਤੀ ਹੋ ਗਈ, ਮੈਂ ਮਰਿਆਦਾ ਬਾਰੇ ਨਹੀਂ ਸੀ ਜਾਣਦਾ।
ਜੀ।
ਪਰ ਪੁਲਿਸ ਨੂੰ ਇਹ ਦੇਖ ਲੈਣਾ ਚਾਹੀਦਾ, ਜਾਂਚ ਪੜਤਾਲ ਹੁਣ ਹੋਣੀ ਚਾਹੀਦੀ ਆ ਕਿ ਕਿਉਂ ਕੀਤਾ ਗਿਆ, ਕਾਹਤੋਂ ਕੀਤਾ ਗਿਆ, ਕਿ ਆਪਣੀ ਜਿਹੜੀ ਮਤਲਬ ਕਿ ਉਹ ਵਰਚੁਅਲ ਦੁਨੀਆ ਕਿ ਉਹਦੀ ਰੀਚ ਵਧਾਉਣ ਵਾਸਤੇ ਅਜਿਹਾ ਕੀਤਾ ਗਿਆ, ਕਿਉਂਕਿ ਉਹ ਤੇ ਰਾਤੋਂ ਰਾਤ ਤੁਸੀਂ ਦੇਖੋ ਇੱਕ ਤਰ੍ਹਾਂ ਨਾਲ ਕਹਿ ਲਓ ਕਿੰਨਾ ਫੇਮ ਹਾਸਲ ਕਰ ਗਈ ਆ।
ਹੂੰ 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 ਜੀ। ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਹੁਣ ਤੇ ਮੈਨੂੰ ਲੱਗਦਾ ਕਿ ਕਿਸੇ ਫਿਲਮ ਵਾਲੇ ਨੇ ਲੈ ਲੈਣਾ ਜਾਂ ਕੋਈ ਨਾ ਕੋਈ ਹੋਰ ਬਿਜ਼ਨਸ ਕੋਈ ਆਫਰ ਆ ਜਾਏਗੀ।
ਜੀ। ਉਹ ਬਾਲੀਵੁੱਡ ਵਾਲੇ ਪਾਸੇ ਲੱਭਦੇ ਰਹਿੰਦੇ ਉਹ ਤਾਂ ਬਿਲਕੁਲ।
ਮਤਲਬ ਕਿ ਕੀ ਹਾਂਜੀ ਕੀ ਫੇਮ ਵਾਸਤੇ ਅਜਿਹਾ ਤਾਂ ਨਹੀਂ ਕੀਤਾ ਗਿਆ?
ਹੂੰ
ਮੈਂ ਪ੍ਰਸ਼ਨ ਚਿੰਨ੍ਹ ਲਾ ਕੇ ਗੱਲ ਕਰ ਰਿਹਾ ਕਿ ਕਿਸੇ ਸਾਜ਼ਿਸ਼ ਦੇ ਤਹਿਤ ਤਾਂ ਨਹੀਂ ਇਹ ਸਭ ਕੁਝ ਹੋ ਰਿਹਾ?
ਬਿਲਕੁਲ। ਸੋਚ ਸਮਝ ਕੇ ਹਾਂ ਇਹ ਹੋ ਸਕਦੀਆਂ ਗੱਲਾਂ ਜੀ।
ਹਾਲਾਂਕਿ ਹੋਰ ਇਤਿਹਾਸਕ ਹਵਾਲੇ ਜਿਹੜੇ ਉਹ ਵੀ ਗਾਂਹ ਬਹਿਸ ਨੂੰ ਲੈ ਜਾਂਦੇ ਆ ਕਿ ਕਿਸ ਤਰ੍ਹਾਂ ਇਹ ਮਤਲਬ ਕਿ ਅੱਜ ਕੱਲ੍ਹ ਇੱਕ ਹੋਰ ਵੀ ਗੱਲ ਤੋਰੀ ਜਾਂਦੀ ਹੈ ਕਿ ਬਈ ਇਹ ਜਿਹੜਾ ਕੇਂਦਰ ਹੈ ਜੀ ਹਰੀ ਕਾ ਮੰਦਰ ਵਗੈਰਾ ਵਗੈਰਾ, ਤੁਹਾਨੂੰ ਪਤਾ ਨਾ ਪਿੱਛੇ ਜੇ ਇੱਟਾਂ ਦਾ ਰੌਲਾ ਪੈ ਗਿਆ ਜਿਹਦੇ ਤੇ ਰਾਮ ਲਿਖਿਆ ਸੀਗਾ।
ਜੀ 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 ਜੀ। ਹੂੰ ਹੂੰ ਹੂੰ
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਵੇਖਣੀਆਂ ਚਾਹੀਦੀਆਂ ਨੇ।
ਬਿਲਕੁਲ।
ਤੇ SGPC ਨੂੰ ਵੀ ਆਪਾਂ ਇਹਦੇ ਸਾਰੇ ਕਹਿ ਲਓ ਵਰਤਾਰੇ 'ਚ ਕੋਈ ਬਰੀ ਨਹੀਂ ਕਰ ਸਕਦੇ, ਕਲੀਨ ਚਿੱਟ ਨਹੀਂ ਦੇ ਸਕਦੇ, ਕਿਉਂਕਿ ਉਹ ਦਾਅਵਾ ਕਰ ਰਹੀ ਹੈ ਕਿ ਕੁਝ ਸੈਕਿੰਡ ਕੀਤਾ ਮੈਂ, ਇਹ ਵੀ ਕਹਿੰਦੇ ਕੁਝ ਸੈਕਿੰਡ ਕੀਤਾ ਉਹਨੇ।
ਨਹੀਂ, ਬਿਲਕੁਲ। ਜੀ ਜੀ।
ਪਰ ਤੁਸੀਂ ਦੇਖੋ ਕਿ ਸ਼ੀਰਸ਼ਾਸਨ, ਫਿਰ ਉਹ ਜਿੱਦਾਂ ਯੋਗ ਦੀ ਮੁਦਰਾ 'ਚ ਬੈਠੀ ਹੈ, ਫੋਟੋਆਂ ਖਿੱਚੀਆਂ ਗਈਆਂ, ਮੈਨੂੰ ਨਹੀਂ ਲੱਗਦਾ ਕੁਝ ਸੈਕਿੰਡ 'ਚ ਇਹ ਸਭ ਕੁਝ ਹੋਇਆ।
ਫੋਟੋਆਂ ਵੀ ਖਿੱਚੀਆਂ ਵੀ ਗਈਆਂ ਉਹਦੇ ਵਿੱਚ। ਹੂੰ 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 ਜੀ।
ਤੇ ਇਹਨਾਂ ਨੇ ਹਾਲਾਂਕਿ ਜਿਹੜੇ ਛੋਟੇ ਸੇਵਾਦਾਰ ਸੀ ਕੁਝ ਉਹਨਾਂ ਤੇ ਕਾਰਵਾਈ ਕਰ ਦਿੱਤੀ ਆ, ਹੇਠਲੇ ਹਾਂਜੀ ਹਾਂਜੀ ਫਾਈਨ ਵਗੈਰਾ ਹੋਇਆ, ਪਰ ਇਹਨਾਂ ਨੂੰ ਵੀ ਤੇ ਆਪਣੀ ਜਵਾਬਦੇਹੀ ਜਿਹੜੀ ਤੈਅ ਕਰਨੀ ਚਾਹੀਦੀ ਆ ਕਿ ਕਿੰਨੀਆਂ ਅੱਗੇ ਇਸ ਤਰ੍ਹਾਂ ਦੀਆਂ ਵੀਡੀਓ ਆਈਆਂ।
ਕੋਈ ਜੁਰਮਾਨਾ ਵਗੈਰਾ ਵੀ ਉਹਨਾਂ ਤੇ ਲਾਇਆ। ਜੀ ਜੀ
ਹਾਲਾਂਕਿ ਚਲੋ ਕੁਝ ਬੱਚੀਆਂ ਨੇ ਮਾਫੀ ਮੰਗ ਲਈ, ਬਾਅਦ ਦੇ ਵਿੱਚ ਮਾਫ ਕਰ ਵੀ ਦਿੱਤਾ ਗਿਆ, ਮੈਂ ਉਸ ਚੀਜ਼ ਦੇ ਨਾਲ ਸਹਿਮਤ ਹਾਂ ਕਿ ਹੋ ਸਕਦਾ ਕੱਲ੍ਹ ਨੂੰ SGPC ਇਹਨੂੰ ਵੀ ਕਹਿ ਦੇਵੇ, ਧਾਮੀ ਸਾਹਿਬ ਨੇ ਜਿਵੇਂ ਕਿਹਾ ਕਿ ਇੱਥੇ ਆ ਜਾਵੇ, ਮਾਫੀ ਮੰਗ ਲਵੇ, ਸਾਡੀ ਕੋਈ ਕੋਈ ਜ਼ਿਆਤੀ ਦੁਸ਼ਮਣੀ ਥੋੜ੍ਹੀ ਇਹਨਾਂ ਨਾਲ।
ਜੀ ਜੀ। ਹਾਂ, ਨਿੱਜੀ ਰੰਜਿਸ਼ ਤਾਂ ਨਹੀਂ ਹੈ ਕੋਈ।
ਮਤਲਬ ਕਿ ਮਾਫ ਕਰਨਾ ਵੀ ਧਾਰਮਿਕ ਤੌਰ ਤੇ ਇੱਕ ਬਹੁਤ ਵੱਡਾ ਕਹਿ ਸਕਦੇ ਉੱਦਮ ਆ, ਪਰ ਗੱਲ ਇਹ ਹੈ ਕਿ ਉਸ ਅਵਸਥਾ ਦੇ ਵਿੱਚ ਪਹੁੰਚਣਾ ਚਾਹੀਦਾ।
ਜੀ ਜੀ
SGPC ਨੂੰ ਵੀ ਆਪਣੇ ਪ੍ਰਬੰਧਾਂ ਤੇ ਮੁੜ ਗੌਰ ਕਰਨ ਦੀ ਜ਼ਰੂਰਤ ਹੈ।
ਧਿਆਨ ਦੇਣਾ ਚਾਹੀਦਾ, ਬਿਲਕੁਲ।
ਜੀ
ਮਿੰਟੂ ਜੀ, ਆਪਾਂ ਕੁਝ ਕਮੈਂਟ ਵੀ ਪੜ੍ਹ ਲੈਂਦੇ ਹਾਂ। ਕਾਹਲੋਂ ਸਾਹਿਬ ਦਾ ਇਹਦੇ ਨਾਲ ਹੀ ਜੁੜਿਆ ਕਮੈਂਟ ਆ, ਉਹ ਕਹਿੰਦੇ ਵੀ ਕੁੜੀ ਨੇ ਮੱਥਾ ਵੀ ਨਹੀਂ ਟੇਕਿਆ, ਇੱਕੀ ਸੌ ਰੁਪਇਆ ਉਹ ਲੰਗਰ ਦੇ ਵਿੱਚ ਦਿੱਤਾ, ਉਹਦਾ ਉਹ ਪੇਟੀਐਮ ਦਾ ਕੋਈ ਆਪਦੇ ਸਕਰੀਨਸ਼ਾਟ ਜ਼ਰੂਰ ਦਿਖਾ ਰਹੀ ਹੈ।
ਜੀ ਨਹੀਂ, ਉਹ ਤੇ ਚਲੋ ਚੰਗੀ ਗੱਲ ਆ, ਜੇ ਉਹਨੇ ਕੋਈ ਲੰਗਰ ਦੇ ਵਿੱਚ ਸੇਵਾ ਪਾਈ ਆ ਤੇ ਉਹ ਹੁਣ ਉਹਨੂੰ ਇਦਾਂ ਹੁਣ ਸਬੂਤ ਦੇਣ ਦੀ ਕੀ ਜ਼ਰੂਰਤ ਆ, ਉਹ ਕਹਿ ਸਕਦੀ ਆ।
ਜੀ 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 ਜੀ
ਤੇ ਗੱਲ ਇਹ ਆ ਕਿ ਇਹ ਇੱਕ ਵਾਕਿਆ ਹੁਣ ਸਵਾਲ ਖੜਾ ਹੋ ਗਿਆ ਕਿ SGPC ਕਹਿ ਰਹੀ ਹੈ ਅਧਿਕਾਰਤ ਤੌਰ ਤੇ ਕਿ ਉਹਨੇ ਮੱਥਾ ਨਹੀਂ ਟੇਕਿਆ।
ਜੀ ਜੀ ਜੀ
ਉਹਨੇ ਵੀਹ ਤਰੀਕ ਦੀ ਇੱਕ ਵੀਡੀਓ ਵੀ ਸ਼ਾਇਦ ਪੋਸਟ ਕੀਤੀ ਹੈ, ਜਿੱਥੇ ਉਹ ਜਿਵੇਂ ਆਪਾਂ ਪਰਕਰਮਾ 'ਚ ਦੇਖਦੇ ਹਾਂ ਕਿ ਗਰਮੀ ਵਾਲੇ ਦਿਨਾਂ 'ਚ ਪਾਣੀ ਨਹੀਂ ਡੋਲਿਆ ਜਾਂਦਾ,
ਜੀ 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 ਸੇਵਾ ਕਰਦਿਆਂ ਦੇ।
ਥਾਂ ਠੰਡੀ ਕੀਤੀ ਜਾਂਦੀ ਆ, ਤਾਂ ਉਹ ਸੇਵਾ ਕਰਦਿਆਂ ਦੀ ਵੀ ਉਹਨੇ ਵੀਡੀਓ ਜਿਹੜੀ ਆ ਪਾਈ।
ਜੀ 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 ਹੂੰ
ਉਹ ਕਹਿੰਦੀ ਹੈ, ਚੈਲੰਜ ਕਰਦੀ ਆ, ਉਹ ਕਹਿੰਦੀ ਹੈ ਕਿ ਤੁਸੀਂ ਸਾਰੀ ਜਿਹੜੀ ਸੀਸੀਟੀਵੀ ਹੈ ਕੱਢ ਕੇ ਪਬਲਿਕ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਹੂੰ ਜੀ
ਇਹਦੇ 'ਚ ਵੀ ਹੁਣ ਪਤਾ ਨਹੀਂ ਹੈ ਭਾਈ ਕਿਹੜਾ ਪੱਖ ਜਿਹੜਾ ਉਹ ਖਰਾ ਖੋਟਾ ਹੈ।
ਜੀ ਮਿੰਟੂ ਜੀ, ਕਪਿਲ ਬਜਾਜ ਦਾ ਵੀ ਕਮੈਂਟ ਹੈ, ਉਹ ਕਹਿੰਦੇ ਆ ਵੀ ਬੀਬੀ ਤੇ ਦੋ ਸੌ ਪਚਾਨਵੇਂ ਧਾਰਾ ਲੱਗ ਗਈ ਹੈ।
ਹਾਂਜੀ,
ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਗੁਜਰਾਤ ਪੁਲਿਸ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ, ਵੀ ਇਹ ਖਬਰ ਕੋਈ ਬੀਜੇਪੀ ਨਾਲ ਜਾਂ ਇਹਦਾ ਕੁਝ ਜੁੜਿਆ ਹੋਇਆ।
ਨਹੀਂ, ਗੱਲ ਇਹ ਹੈ ਕਿ ਚਲੋ ਸਿਕਿਉਰਿਟੀ ਕਿਸ ਨੂੰ ਦੇਣੀ ਹੈ ਕਿਸ ਨੂੰ ਨਹੀਂ ਦੇਣੀ, ਇਹ ਤਾਂ ਪੁਲਿਸ ਨੇ ਦੇਖਣਾ ਹੁੰਦਾ।
ਖੈਰ ਇਹ ਅਜੇ ਜੀ ਹੂੰ
ਕੰਸਰਨਡ ਜਿਹੜਾ ਕਹਿ ਲਓ ਕਿ ਆਪਾਂ ਕਹਿ ਸਕਦੇ ਮਹਿਕਮਾ ਉਹ ਹੀ ਹੈ।
ਜੀ।
ਹੁਣ ਜਿਵੇਂ ਮੰਨ ਲਓ ਮੈਨੂੰ ਕੋਈ ਖਤਰਾ ਲੱਗਦਾ ਤਾਂ ਮੈਂ ਪੁਲਿਸ ਕੋਲ ਹੀ ਭੱਜੂੰਗਾ ਨਾ ਸਭ ਤੋਂ ਪਹਿਲਾਂ।
ਜੀ ਬਿਲਕੁਲ ਬਿਲਕੁਲ
ਪੁਲਿਸ ਨੇ ਵੇਖਣਾ, ਠੀਕ ਆ, ਪੁਲਿਸ ਨੂੰ ਲੱਗਿਆ ਹੋਵੇਗਾ ਸਿਕਿਉਰਿਟੀ ਦੇ ਦਿੱਤੀ। ਉਹ ਗੁਜਰਾਤ ਦਾ ਮਾਮਲਾ, ਲਾਅ ਐਂਡ ਆਰਡਰ ਦਾ ਮਾਮਲਾ, ਅਸੀਂ ਉਹਦੇ 'ਚ ਕੀ ਲੈਣਾ ਦੇਣਾ ਆ, ਸਾਡਾ ਕੋਈ ਲੈਣਾ ਦੇਣਾ ਨਹੀਂ।
ਜੀ ਜੀ
ਪਰ ਮਸਲਾ ਤੇ ਇਹੀ ਹੈ ਕਿ ਦੋ ਸੌ ਪਚਾਨਵੇਂ ਏ ਦੀ ਜਿਹੜੀ ਧਾਰਾ ਲੱਗੀ ਆ, ਉਹਦੇ 'ਚ ਪੁਲਿਸ ਉਹਦੇ ਤੋਂ ਪੁੱਛਗਿੱਛ ਕਰੇ ਤੇ ਸਾਫ਼ ਹੋਣਾ ਚਾਹੀਦਾ ਕਿ ਉਸ ਦੀ ਮਨਸ਼ਾ ਕੀ ਰਹੀ ਆ।
ਜੀ ਹੂੰ ਜੀ ਜੀ ਬਿਲਕੁਲ।
ਜੇ ਮੰਨ ਲਓ ਉਹਦੇ ਤੋਂ ਅਣਜਾਣੇ 'ਚ ਹੋਇਆ, ਉਹ ਗਲਤੀ ਮੰਨਣ ਨੂੰ ਤਿਆਰ ਆ, ਤੇ ਮਾਫ ਕਰਨਾ ਵੀ ਕੋਈ ਮੈਨੂੰ ਨਹੀਂ ਲੱਗਦਾ ਕਿ ਯਾਰ ਕੋਈ ਗੁਨਾਹ ਆ, ਇਹ ਵੀ ਮਹਾਨਤਾ ਹੈ ਸਿੱਖੀਜ਼ਮ ਦੇ ਵਿੱਚ।
ਹੂੰ ਹੂੰ ਜੀ।
ਤੇ ਤੁਹਾਨੂੰ ਪਤਾ ਹੀ ਹੈ ਨਾ, ਮੈਂ ਭੁੱਲਣ ਹਾਰਾ ਬਖਸ਼ਣ ਹਾਰਾ, ਮਤਲਬ ਕਿ ਵੀ ਆਪਾਂ ਕਿੰਨਾ ਜ਼ਿਆਦਾ ਇਸ ਚੀਜ਼ ਨੂੰ ਦੇਖਦੇ ਹਾਂ।
ਜੀ ਜੀ ਗਲਤੀਆਂ ਹੋ ਜਾਂਦੀਆਂ ਨੇ ਜੀ, ਮਨੁੱਖ ਗਲਤੀਆਂ ਦਾ ਪੁਤਲਾ ਹੈ, ਪਰ ਚਲੋ ਮੰਨ ਲੈਣਾ ਚਾਹੀਦਾ ਹੁੰਦਾ ਨਾ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਹੁੰਦੇ ਨਾ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਆਪ ਆਪਾਂ ਗੁਰਬਾਣੀ ਚ ਸੁਣਦੇ ਵੀ ਹਾਂ।
ਜੀ।
ਹਾਲਾਂਕਿ ਮੈਂ ਬਹੁਤ ਘੱਟ ਇਹ ਚੀਜ਼ ਬੋਲਦਾ ਹੁੰਦਾ, ਕਈ ਵਾਰ ਕੋਈ ਇੱਧਰ ਉੱਧਰ ਹੋ ਜਾਵੇ ਨਾ, ਉਹ ਠੀਕ ਨਹੀਂ ਲੱਗਦਾ।
ਜੀ
ਸੋ ਜੇ ਮੈਂ ਗਲਤ ਬੋਲ ਗਿਆ ਹੋਵਾਂ ਤੇ ਪਲੀਜ਼ ਕੋਈ ਕਰੈਕਟ ਕਰ ਦੇਣਾ, ਖਿਮਾ ਸਾਹਿਬ ਹੈ।
ਹਾਂਜੀ ਹਾਂਜੀ
ਕਿਉਂਕਿ ਜਦੋਂ ਇਸ ਤਰ੍ਹਾਂ ਕੋਈ ਵੀ ਬਾਣੀ, ਹਾਂਜੀ ਹਾਂਜੀ, ਆਪਾਂ ਨੂੰ ਪਰਪੱਕ ਨਹੀਂ ਹੈਗੇ, ਪਰ ਉਹ ਚੀਜ਼ਾਂ ਆਪਾਂ ਸੁਣੀਆਂ ਹੁੰਦੀਆਂ ਕਿਤੇ।
ਸੰਪੂਰਨ ਤੌਰ ਤੇ ਨਹੀਂ ਆਪਾਂ ਨੂੰ ਯਾਦ ਹੁੰਦਾ ਜੀ। ਜੀ ਜੀ ਬਿਲਕੁਲ ਜੀ। ਜੱਟ ਔਨ ਫਾਇਰ ਉਹਨਾਂ ਦਾ ਇੱਕ ਮੈਸੇਜ ਹੈ ਤੇ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਕਮੈਂਟ ਵੀ ਹੈ, ਲਗਭਗ ਦੋਨੋਂ ਸੇਮ ਹੀ ਹੈ ਕਿ ਉਹਨੇ ਮੰਦਿਰ ਜਾ ਕੇ ਕਿਉਂ ਨਹੀਂ yoga ਕੀਤਾ, ਜਾਂ ਇੱਕ ਕਮੈਂਟ ਹੋਰ ਸੀਗਾ ਵੀ ਦਰਬਾਰ ਸਾਹਿਬ ਤੋਂ ਬਾਹਰ ਵੀ ਜਗ੍ਹਾ ਹੈਗੀ ਹੈ ਜਲਿਆਂ ਵਾਲੇ ਬਾਗ ਵਾਲੀ ਸਾਈਡ ਜੀ, ਉੱਥੇ ਵੀ ਕੀਤਾ ਜਾ ਸਕਦਾ ਸੀਗਾ, ਖਾਸ ਉਹੀ ਜਗ੍ਹਾ ਉਹਨੇ ਚੂਜ਼ ਕੀਤੀ ਕਿਉਂ ਨਾ।
ਜੀ ਜੀ, ਕੰਪਲੈਕਸ ਦੇ ਵਿੱਚ ਜਾਂ ਹਾਂ ਬਿਲਕੁਲ ਬਾਹਰਲੇ ਪਾਸੇ ਕੀਤਾ ਜਾ ਸਕਦਾ। ਇਹ ਤਾਂ ਹੁਣ ਉਹੀ ਜਾਣਦੀ ਆ, ਇਹ ਤੇ ਹੁਣ ਉਹੀ ਜਾਣਦੀ ਆ। yoga ਡੇ ਤੇ ਆ ਕੇ ਇਸ ਤਰ੍ਹਾਂ ਕਰਨਾ ਮੈਨੂੰ ਆਪ ਨੂੰ ਖੁਦ ਨੂੰ ਠੀਕ ਨਹੀਂ ਲੱਗਿਆ, ਸੱਚ ਕਹਾਂ ਤਾਂ ਮੈਂ।
ਜੀ
ਕਿਉਂਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਫਿਰ ਵਧਾਵਾ ਦਿੰਦੀਆਂ। ਤੁਹਾਨੂੰ ਯਾਦ ਹੋਣਾ ਇਸੇ ਤਰ੍ਹਾਂ ਇੱਕ ਮਾਮਲਾ ਨਿਕਲ ਆਇਆ ਕਿ ਉਹ ਉਹਨੇ ਸ਼ਾਇਦ ਟਾਈਟਲਰ ਦੀ ਉਹ ਪਾ ਲਈ ਸੀਗੀ, ਟੀ-ਸ਼ਰਟ ਪਾ ਲਈ ਟਾਈਟਲਰ ਦੀ, ਗੇੜੇ ਦਿੰਦਾ ਫਿਰਦਾ ਸੀਗਾ।
ਹੂੰ। ਜੀ ਜੀ। ਹੂੰ।
ਹਾਈ ਕੋਰਟ ਨੇ ਉਸ ਨੂੰ ਪੂਰਾ ਰਗੜਿਆ ਸੀਗਾ ਕਿ ਠੀਕ ਆ, ਪਹਿਰਾਵਾ ਤੁਸੀਂ ਕੀ ਪਾਉਣਾ ਹੈ, ਤੁਸੀਂ ਕੀ ਕਰਨਾ, ਤੁਹਾਡੀ ਆਜ਼ਾਦੀ ਹੈ, ਪਰ ਤੁਸੀਂ ਕਿਸੇ ਦੇ ਸੈਂਟੀਮੈਂਟ ਨੂੰ ਇਦਾਂ ਛਿੱਲ ਨਹੀਂ ਸਕਦੇ।
ਜੀ। ਆਜ਼ਾਦੀ ਹੈ ਬਿਲਕੁਲ। ਛਿੱਲ ਨਹੀਂ ਸਕਦੇ ਬਿਲਕੁਲ।
ਇਹ ਇਹ ਬਹੁਤ ਵੱਡੀ ਗੱਲ ਸੀਗੀ ਕਿ ਠੀਕ ਆ, ਤੁਹਾਡਾ yoga ਤੁਹਾਨੂੰ ਮੁਬਾਰਕ ਹੈ ਯਾਰ।
ਹੂੰ ਹੂੰ ਹੂੰ।
ਮੈਂ ਖੁਦ ਕਹਿੰਦਾ, ਮੈਂ ਕਹਿੰਦਾ ਕਿ yoga ਨੂੰ ਵੀ ਅਸੀਂ ਨਾ ਜਿੱਦਾਂ ਕੁਝ ਭਾਸ਼ਾ ਬੋਲੀਆਂ ਜਿਹੜੀਆਂ ਧਾਰਮਿਕ ਤੌਰ ਤੇ ਵੰਡੀਆਂ ਜਾਂਦੀਆਂ, ਜਿਵੇਂ ਸ਼ਾਹਮੁਖੀ ਗੁਰਮੁਖੀ ਹੋ ਗਈ, ਇਸ ਤਰ੍ਹਾਂ ਅਸੀਂ ਕੁਝ ਚੀਜ਼ਾਂ ਨੂੰ, ਚੰਗੀਆਂ ਚੀਜ਼ਾਂ ਨੂੰ ਧਾਰਮਿਕ ਤੌਰ ਤੇ ਵੰਡੀ ਖਲੋਤੇ ਹਾਂ।
ਜੀ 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 ਬਿਲਕੁਲ।
yoga ਕੋਈ ਮਾੜੀ ਚੀਜ਼ ਨਹੀਂ ਹੈ, ਪਰ ਅਸੀਂ ਜ਼ਿਆਦਾ ਹੀ ਕੁਝ ਬਰਖਲਾਫ ਹਾਂ ਕਿਉਂਕਿ ਤੁਹਾਨੂੰ ਪਤਾ ਉਹ ਸਨਾਤਨ ਚੋਂ ਆਉਂਦੀ ਹੈ ਚੀਜ਼।
ਜੀ ਜੀ। ਜੀ। ਹੂੰ।
ਪਰ ਮਸਲਾ ਤੇ ਇਹੋ ਆ ਕਿ ਤੁਸੀਂ ਕਿੱਥੇ ਕਰਨਾ ਹੈ, ਇਹ ਤੇ ਤੁਹਾਨੂੰ ਵੇਖਣਾ ਪਵੇਗਾ ਨਾ।
ਜੀ। ਜੀ। ਬਿਲਕੁਲ ਬਿਲਕੁਲ।
ਇਸ ਵਾਸਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਗਲਤ ਆ। ਮੈਂ ਮੈਂ ਤਾਂ ਖੁਦ ਮੰਨਦਾ ਕਿ ਬਈ ਇਹਦੇ ਤੋਂ ਗਲਤੀ ਹੋਈ ਆ, ਹੁਣ ਜੋ ਮਰਜ਼ੀ ਕਹੀ ਜਾਵੇ, ਹਾਂ ਠੀਕ ਹੈ, yoga ਮਾੜਾ ਨਹੀਂ ਹੈ, yoga ਕਰੇ, yoga ਦਾ ਪ੍ਰਚਾਰ ਕਰੇ, ਪਰ ਜਿੱਥੇ ਜਾ ਰਹੀ ਆ ਉੱਥੇ ਵੇਖੇ ਨਾ ਕਿ ਉੱਥੋਂ ਦੀਆਂ ਜਿਹੜੀਆਂ ਪਰੰਪਰਾਵਾਂ ਨੇ, ਉੱਥੋਂ ਦੀ ਮਰਿਆਦਾ ਕੀ ਉਸ ਚੀਜ਼ ਨੂੰ ਅਲਾਉ ਕਰਦੀ ਹੈ।
ਹੂੰ ਹੂੰ। ਜੀ। ਜੀ। ਉਹੀ ਚੀਜ਼ ਚੰਗੀ ਲੱਗਦੀ ਹੈ ਜੀ, ਜਦੋਂ ਆਪਾਂ ਕਿਸੇ ਚੀਜ਼ ਨੂੰ ਸਧਾਰਨਤਾ ਨਾਲ ਅਪਣਾਉਂਦੇ ਹਾਂ, ਉਸ ਚੀਜ਼ ਬਾਰੇ ਜਾਣਕਾਰੀ ਰੱਖਦੇ ਹਾਂ, ਫੇਰ ਹੀ ਉਹ ਉਹ ਚੰਗੀ ਲੱਗਦੀ ਹੈ। ਕਈ ਸਵਾਲ ਨੇ ਹੁਣ ਮਿਲੀ ਸਿਕਿਉਰਿਟੀ ਬਾਰੇ, ਇਹ ਵੈਸੇ ਅਸੀਂ ਸਵਾਲ ਚੁੱਕੀ ਰੱਖੇ ਹਾਂ। ਬਾਕੀ ਦੂਸਰੀ ਗੱਲ ਇਹ ਵੀ ਹੈ ਮਿੰਟੂ ਜੀ, ਮੈਨੂੰ ਇਹ ਲੱਗਦਾ ਵੀ ਜਦੋਂ ਕੋਈ ਵੀ ਮੁੱਦਾ ਧਾਰਮਿਕ ਭਾਵਨਾ ਨਾਲ ਜੁੜ ਜਾਂਦਾ ਹੈ, ਉਹਦੇ 'ਚ ਨਾ ਉਸ ਮੁੱਦੇ ਦੇ ਵਧਣ ਦੇ ਆਸਾਰ ਬਹੁਤ ਹੋ ਜਾਂਦੇ ਆ।
ਹਾਂਜੀ ਜੀ, ਤਕਰੀਬਨ ਗੱਲ ਕਰ ਹੀ ਲਈ ਹੈ। ਹਾਂਜੀ ਜੀ,
ਇਹ ਗੱਲ ਪਤਾ ਨਹੀਂ ਕਿੱਧਰ ਵੀ ਜਾ ਸਕਦੀ ਹੈ, ਇਹ ਕੱਲ੍ਹ ਨੂੰ ਮਾਫੀ ਮੰਗਣ ਨਾਲ ਖਤਮ ਵੀ ਹੋ ਸਕਦੀ ਹੈ ਤੇ ਲੰਬਾ ਚੌੜਾ ਵੀ ਮੁੱਦਾ ਬਣ ਸਕਦਾ ਹੈ।
ਬਣ ਜਾਂਦਾ। ਦੇਖੋ ਇਸ ਵੇਲੇ ਨਾ ਸੁਖਮ ਸਾਹਿਬ, ਤੁਹਾਡਾ ਜਿਵੇਂ ਨਾਂ ਦਾ ਅਸਰ ਹੈਗਾ ਨਾ ਸੂਖਮ, ਇਹਨੂੰ ਸੂਖਮਤਾ ਦੇ ਨਾਲ ਹੀ ਦੇਖਣ ਦੀ ਜ਼ਰੂਰਤ ਆ ਇਹੋ ਜਿਹੇ ਮੁੱਦਿਆਂ ਨੂੰ।
ਸੋ ਜੀ। ਜੀ। ਜੀ ਜੀ ਬਿਲਕੁਲ ਬਿਲਕੁਲ।
ਅਸਲ 'ਚ ਕੀ ਹੈ ਕਿ ਮੁੱਦੇ ਘੁੰਮ ਘੁਮਾ ਕੇ ਹਿੰਦੂ ਸਿੱਖ ਬਣ ਰਹੇ ਆ।
ਜੀ।
ਜੇ ਕੰਗਣਾ ਵਾਲਾ ਦੇਖੋਗੇ ਤੁਸੀਂ, ਕੰਗਣਾ ਵਾਲਾ ਵੀ ਇਦਾਂ ਹੀ ਘੁੰਮਿਆ।
ਜੀ।
ਫਿਰ ਤੁਸੀਂ ਉਹ ਹਿਮਾਚਲ ਵਾਲੀ ਘਟਨਾ ਦੇਖੋ, ਐਨ ਆਰ ਆਈ ਉਹ ਤਾਂ ਪਤਾ ਨਹੀਂ ਕਿੱਧਰ ਚਲੇ ਗਿਆ, ਕਿਉਂਕਿ ਉਹ ਜਦੋਂ ਉਹਨਾਂ ਨੇ ਮੋੜਵਾਂ ਜਵਾਬ ਦਿੱਤਾ ਕਿ ਆਹ ਹਰਕਤ ਸੀ, ਇਸ ਕਰਕੇ ਲੜਾਈ ਹੋਈ ਆ, ਜਦੋਂ ਉਹਨਾਂ ਨੇ ਸਵਾਲ ਕੀਤੇ ਉਸ ਤੋਂ ਬਾਅਦ ਉਹ ਤਾਂ ਸਭ ਮਸਲਾ ਚੁੱਪ ਹੋ ਗਿਆ।
ਜੀ। ਹੂੰ। ਜੀ। ਉਹ ਮਸਲਾ ਚੁੱਪ ਹੋ ਗਿਆ ਉਹ।
ਤਾਂ ਤੁਸੀਂ ਦੇਖੋ ਕਿ ਗੱਲ ਘੁੰਮਦੀ ਘੁੰਮਦੀ ਕਿੱਥੇ ਚੱਲ ਗਈ ਆ ਕਿ ਕੋਈ ਪੰਜਾਬੀ ਹਿਮਾਚਲ 'ਚ ਜਾ ਕੇ ਇਹ ਦੋਸ਼ ਲਾ ਰਿਹਾ ਕਿ ਮੈਨੂੰ ਕੁੱਟ ਪੈ ਗਈ ਆ, ਕੋਈ ਹਿਮਾਚਲੀ ਜਿਹੜਾ ਉਹ ਕਹਿੰਦਾ ਮੈਨੂੰ ਇੱਥੇ ਕੁੱਟ ਦਿੱਤਾ।
ਜੀ। ਹੂੰ ਹੂੰ ਹੂੰ। ਜੀ।
ਸੋ ਕਹਾਣੀ ਗਾਂਹ ਦੀ ਗਾਂਹ ਤੁਰ ਜਾਂਦੀ ਆ। ਇਹੋ ਜਿਹੇ ਮੁੱਦੇ ਜਿਹੜੇ ਆ, ਮੈਂ ਸਮਝਦਾ ਕਿ ਭਾਈਚਾਰਕ ਸਾਂਝਾਂ ਦਾ ਕਈ ਵਾਰ ਨੁਕਸਾਨ ਕਰ ਜਾਂਦੇ ਆ, ਇਹਨਾਂ ਨੂੰ ਨਿਬੇੜਨਾ ਚਾਹੀਦਾ।
ਜੀ ਜੀ।
ਉਹਨਾਂ ਚੋਂ ਵੀ ਸਿਆਣੇ ਬੰਦੇ ਅੱਗੇ ਆਉਣ ਤੇ ਇਧਰੋਂ ਵੀ ਮੇਰੇ ਖਿਆਲ ਦੇ ਨਾਲ ਧਾਮੀ ਸਾਹਿਬ ਜਿਹੜੇ ਆ ਉਹ ਵੀ ਗੁੰਜਾਇਸ਼ ਰੱਖਣ ਇਹਨਾਂ ਚੀਜ਼ਾਂ ਨੂੰ ਕਿ ਅੱਗੇ ਨਾ ਵਧਣ।
ਜੀ ਜੀ।